ਕੱਲ ਦੀ ਜਿਹੜੀ ਘਟਨਾ ਹੋਈ ਹੈ ਬਹੁਤ ਮਾੜੀ ਘਟਨਾ ਹੈ ਹਿੰਦੁਸਤਾਨੀਆਂ ਦੇ ਜਿਲਾਂ ਦੇ ਵਿੱਚ ਅਦਾਜ਼ਾ ਦਰਦ ਹੈ ਹਰ ਭਾਰਤੀ ਹੈ ਇਸ ਤੋਂ ਫਿਕਰਮੰਦ ਹੈ ਕਿ ਪਾਕਿਸਤਾਨ ਦੀ ਸਾਜ਼ਿਸ਼ ਦੇ ਤਹਿਤ 27 ਸਲਾਨੀਆਂ ਨੂੰ ਗੋਲੀਆਂ ਨਾਲ ਧਰਨੋਂ ਕੁੱਝ ਕੇ ਮਾਰਿਆ ਗਿਆ ਹੈ ਇਹ ਤੋਂ ਮਾੜੀ ਘਟਨਾ ਨਹੀਂ ਹੋ ਸਾਦੀ ਜੋ ਹੋਈ ਹੈ ਲੋਕ ਗੁੱਸੇ 'ਚ ਨੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਇੱਕ ਦਰਦ ਵੀ ਹੈ ਤੇ ਰੋਹ ਵੀ ਹੈ ਪਾਕਿਸਤਾਨ ਦੇ ਖਿਲਾਫ ਜੋ ਹੋਇਆ ਇਹਦੀ ਅਸੀਂ ਨਿੰਦਾ ਕਰਦੇ ਆਂ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਆਂ ਭਾਰਤ ਸਰਕਾਰ ਦੇ ਨਾਲ ਖੜੇ ਆਂ ਕਿ ਜਿਹੜੇ ਪਰਦੇ ਦੇ ਪਿੱਛੇ ਸਾਜ਼ਿਸ਼ ਹੋਈ ਹੈ ਜਿਹੜੇ ਅਤਵਾਦੀਆਂ ਨੇ ਕੀਤੀ ਹੈ ਜਿਨ੍ਹਾਂ ਨੇ ਇਹ ਸਾਜ਼ਿਸ਼ ਕਰਾਈ ਹੈ ਉਹ ਪਾਕਿਸਤਾਨ ਦੇ ਵਿੱਚ ਬੈਠ ਕੇ ਪਾਕਿਸਤਾਨ ਦੇ ਹੌਸਲੇ ਨਾਲ ਮਦਦ ਨਾਲ ਇਹ ਹਮਲਾ ਹੋਇਆ ਤਾਂ ਸਾਡੀ ਅਸੀਂ ਇਹੀ ਸਾਰਿਆਂ ਨੇ ਬੇਨਤੀ ਕਰਦੀ ਹੈ ਕਿ ਭਾਰਤ ਸਰਕਾਰ ਆਉਣ ਵਾਲੇ ਟਾਈਮ ਦੇ ਵਿੱਚ ਜਿੱਥੇ ਅੱਤਵਾਦੀ ਤੇ ਉਥੇ ਉਹਨਾਂ ਦੇ ਸਾਜ਼ਿਸ਼ ਘੜਿਆਂ ਨੂੰ ਵੱਡੀਆਂ ਸਜ਼ਾਵਾਂ ਦੇਵੇ ਔਰ ਜਵੇਂ ਸਰਜੀਕਲ ਸਟ੍ਰਾਈਕ ਹੋਇਆ ਸੀ ਉਸੇ ਤਰ੍ਹਾਂ ਦਾ ਸਟ੍ਰਾਈਕ ਕਰਕੇ ਉਹਨਾਂ ਸਾਰਿਆਂ ਨੂੰ ਦਾ ਖਾਤਮਾ ਕੀਤਾ ਜਾਵੇ ਦੇਸ਼ ਦੇ ਗ੍ਰਹਿ ਮੰਤਰੀ ਵੀ ਪਹੁੰਚੇ ਨੇ ਕਿ ਅਮਿਤ ਸ਼ਾਹ ਜੀ ਕੀ ਕਹਿੰਦੇ ਨੇ ਦੇਸ਼ ਦੇ ਗ੍ਰਹਿ ਮੰਤਰੀ ਦੋ ਦਿਨ ਤੋਂ ਉੱਥੇ ਨੇ ਉਹਨਾਂ ਨੇ ਪਹੁੰਚ ਕੇ ਜਿਹੜੇ ਲੋਕਾਂ ਨਾਲ ਸਾਡੀਆਂ ਫੋਰਸਾਂ ਨੇ ਹੌਸਲੇ ਵਧਾਏ ਆ ਜਿਹੜੇ ਸਾਡੇ ਜਵਾਨਾਂ ਖਵਾਈਆਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਔਰ ਸਾਨੂੰ ਇਸ ਗੱਲ ਤੋਂ ਹੀ ਪੂਰੀ ਉਮੀਦ ਹੈ ਕਿ ਅੰਮ੍ਰਿਤ ਸ਼ਾ ਜਿੱਥੇ ਹੈ ਉੱਥੇ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਬਹੁਤ ਵੱਡਾ ਸੰਦੇਸ਼ ਆਤਵਾਦੀਆਂ ਨੂੰ ਕਿ ਤੁਹਾਡੇ ਦਿਨ ਦੂਰ ਨਹੀਂ ਪੂਰ ਹੋ ਚੁਕਿਆ ਆਨ ਆਲੇ ਟਾਈਮ ਦੇ ਵਿੱਚ ਉਸ ਭੁਗਤਾਨ ਕਰਨਾ ਉਹਦਾ ਹੋਏਗਾ